ਬਹੁਤ ਹੀ ਸਤਿਕਾਰਯੋਗ ਕਿਸਾਨ, ਮੇਰੇ ਵੀਰ, ਬਜ਼ੁਰਗ ਤੇ ਭੈਣੋ ਤੇ ਭਰਾਵੋ, ਤੁਹਾਡੀ ਸੇਵਾ ਦੇ ਵਿੱਚ ਇੱਕ ਕਵਿਤਾ ਨੂੰ ਗੀਤ ਦਾ ਰੂਪ ਦੇ ਰਿਹਾ ਹਾਂ, ਜੋ ਕਿ ਇੱਕ ਪਰਦੇਸੀ ਪੁੱਤ ਆਪਣੇ ਬਾਪ ਨੂੰ ਦੱਸ ਰਿਹਾ ਹੈ ਕਿ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਉਹੀ ਸਿਆਸਤਾਂ, ਉਹੀ ਖੂਨ ਪੀਣੀਆਂ ਜੋਕਾਂ, ਉਹੀ ਸਾਰਾ ਕੁਝ ਹੈ, ਬਦਲਿਆ ਕੁਝ ਨਹੀਂ। ਭਾਵੇਂ ਅਸੀਂ ਕੈਨੇਡਾ ਆ ਗਏ, ਭਾਵੇਂ ਅਮਰੀਕਾ ਆ ਗਏ। ਸੋ ਉਹਦੇ ਤੇ ਮੈਂ ਇੱਕ ਕਵਿਤਾ ਪੇਸ਼ ਕਰਨ ਲੱਗਿਆ, ਮੈਨੂੰ ਆਸ ਹੈ ਵੀ ਤੁਸੀਂ ਧਿਆਨ ਨਾਲ ਸੁਣੋਗੇ। ਕੀ ਵਿਦੇਸ ਦੇ ਦਰਦ ਸੁਣਾਵਾਂ, ਸੁਣ ਕੇ ਮਨ ਜਾ ਭਰਦਾ। ਕੀ ਵਿਦੇਸ ਦੇ ਦਰਦ ਸੁਣਾਵਾਂ, ਸੁਣ ਕੇ ਮਨ ਜਾ ਭਰਦਾ। ਹਰ ਇੱਕ ਪੈਰ ਸੰਭਲ ਕੇ ਚੁੱਕਣਾ, ਹਰ ਇੱਕ ਬੰਦਾ ਡਰਦਾ। ਹਰ ਇੱਕ ਪੈਰ ਸੰਭਲ ਕੇ ਚੁੱਕਣਾ, ਹਰ ਇੱਕ ਬੰਦਾ ਡਰਦਾ। ਬਣੀ ਤੇਰੇ ਤੇ ਤੂੰ ਹੀ ਨਵੇੜੀਂ, ਬਣੀ ਤੇਰੇ ਤੇ ਤੂੰ ਹੀ ਨਵੇੜੀਂ, ਹਰ ਬੰਦਾ ਹੀ ਆਖੂ ਸਿਆਸਤਾਂ ਚਮਕਦੀਆਂ, ਸਿਆਸਤਾਂ ਚਮਕਦੀਆਂ। ਹਰ ਇੱਕ ਪਾਸੇ ਬਾਪੂ ਸਿਆਸਤਾਂ ਚਮਕਦੀਆਂ, ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ। ਚਾਹੇ ਭਜਾਉਣੀ ਹੌਲੀ ਕਰਨੀ ਜਾਂ ਫਿਰ ਕਿਤੇ ਖੜਾਉਣੀ, ਚਾਹੇ ਭਜਾਉਣੀ ਹੌਲੀ ਕਰਨੀ ਜਾਂ ਫਿਰ ਕਿਤੇ ਖੜਾਉਣੀ, ਪਤਾ ਕੋਈ ਨਹੀਂ ਲੱਗਦਾ ਇੱਥੇ ਟਿਕਟ ਕਿੱਧਰੋਂ ਆਉਣੀ। ਕੋਈ ਪਤਾ ਨਹੀਂ ਲੱਗਦਾ ਇੱਥੇ ਟਿਕਟ ਕਿੱਧਰੋਂ ਆਉਣੀ। ਚੰਗੇ ਭਲੇ ਰਾਹ ਜਾਂਦੇ ਦੇ, ਚੰਗੇ ਭਲੇ ਰਾਹ ਜਾਂਦੇ ਦੇ ਛੱਡਣ ਲਵਾ ਕੇ ਟਾਪੂ, ਸਿਆਸਤਾਂ ਚਮਕਦੀਆਂ। ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ, ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ। ਬੰਦਾ ਮਰਦਾ ਮਰ ਜਾਵੇ ਨਾ, ਡਾਕਟਰ ਦੇਵੇ ਗੋਲੀ। ਬੰਦਾ ਮਰਦਾ ਮਰ ਜਾਵੇ ਨਾ, ਡਾਕਟਰ ਦੇਵੇ ਗੋਲੀ। ਸਾਹਮਣੇ ਸਕਾ ਖਲੋਤਾ ਵੇਖੇ, ਖੇਡ ਖੂਨ ਦੀ ਹੋਲੀ। ਸਾਹਮਣੇ ਖੜਾ ਖਲੋਤਾ ਵੇਖੇ, ਖੇਡ ਖੂਨ ਦੀ ਹੋਲੀ। ਦੁਨੀਆ ਤਿਆਗਣ ਵਾਲਾ ਬੰਦਾ, ਦੁਨੀਆ ਤਿਆਗਣ ਵਾਲਾ ਬੰਦਾ, ਕੀ ਕਿਤਾਬ ਕਾਨੂੰਨ ਨੂੰ ਮਾਪੂ, ਸਿਆਸਤਾਂ ਚਮਕਦੀਆਂ। ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ, ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ। ਲੋਨਾਂ ਮੂਹਰੇ ਦਾਬੂ ਰੱਖਣਾ, ਲੋਨਾਂ ਮੂਹਰੇ ਦਾਬੂ ਰੱਖਣਾ, ਖਾਣੇ ਪੀਣੇ ਮਹਿੰਗੇ। ਕੁਝ ਏਜੰਸੀ ਲੁੱਟ ਲੈ ਜੂਗੀ, ਬਾਕੀ ਲੁੱਟਣੇ ਲਹਿੰਗੇ। ਕੁਝ ਏਜੰਸੀ ਲੁੱਟ ਲੈ ਜੂਗੀ, ਬਾਕੀ ਲੁੱਟਣੇ ਲਹਿੰਗੇ। ਇਹ ਕੀ ਪੜ੍ਹਾਈ ਮੁਲਕ ਚਲਾਉਣਾ, ਇਹ ਕੀ ਪੜ੍ਹਾਈ ਮੁਲਕ ਚਲਾਉਣਾ, ਡਾਲਰ ਇਹਨਾਂ ਲਈ ਸਾਪੂ, ਸਿਆਸਤਾਂ ਚਮਕਦੀਆਂ। ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ, ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ।
ਟਾਈਮ ਦਾ ਕਾਇਦਾ ਹੱਥ ਫੜਾਤਾ, ਲੁੱਟ ਲੈ ਗਿਆ ਰਜੇਵੇਂ। ਟਾਈਮ ਦਾ ਕਾਇਦਾ ਹੱਥ ਫੜਾਤਾ, ਲੈ ਗਿਆ ਲੁੱਟ ਰਜੇਵੇਂ। ਨੀਂਦ ਪਤਾ ਨਹੀਂ ਕਿੱਥੇ ਤੋਰਤੀ, ਪਾ ਕੇ ਵਿੰਗ ਵਲੇਵੇਂ। ਨੀਂਦ ਪਤਾ ਨਹੀਂ ਕਿੱਥੇ ਤੋਰਤੀ, ਪਾ ਕੇ ਵਿੰਗ ਵਲੇਵੇਂ। ਤਿੰਨ ਤਿੰਨ ਕੰਮ ਇਹ ਕਰਦਾ ਜੰਟਾ, ਤਿੰਨ ਤਿੰਨ ਕੰਮ ਇਹ ਕਰਦਾ ਜੰਟਾ, ਝਾੜ 'ਚ ਬਿੱਲੇ ਵਾਂਗੂ ਝਾਕੂ, ਸਿਆਸਤਾਂ ਚਮਕਦੀਆਂ। ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ, ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ। ਖਾਣੇ ਮਹਿੰਗੇ, ਸੌਣਾ ਮਹਿੰਗਾ, ਮਹਿੰਗਾ ਪੇਟਾ ਤਾਣਾ। ਖਾਣੇ ਮਹਿੰਗੇ, ਸੌਣਾ ਮਹਿੰਗਾ, ਮਹਿੰਗਾ ਪੇਟਾ ਤਾਣਾ। ਰਹੀਏ ਜਾਂ ਫਿਰ ਸੰਧੂ ਕਲਾਂ ਨੂੰ ਆਈਏ, ਫਸ ਗਿਆ ਭੌਰ ਨਿਮਾਣਾ। ਰਹੀਏ ਜਾਂ ਸੰਧੂ ਕਲਾਂ ਨੂੰ ਮੁੜੀਏ, ਇੱਥੇ ਫਸ ਗਿਆ ਭੌਰ ਨਿਮਾਣਾ। ਸੱਪ ਦੇ ਮੂੰਹ ਦੇ ਵਿੱਚ, ਸੱਪ ਦੇ ਮੂੰਹ ਆ ਗਈ ਕਿਰਲੀ, ਕੋਹੜ ਕਲੰਕ ਜਥਾਪੂ ਸਿਆਸਤਾਂ ਚਮਕਦੀਆਂ। ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ, ਹਰ ਇੱਕ ਗੱਲ 'ਚ ਬਾਪੂ ਸਿਆਸਤਾਂ ਚਮਕਦੀਆਂ। ਜੈ ਸੰਘਰਸ਼ ਜਿੱਤ ਲੜਦੇ।